ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ। ਤੇ ਸਭ ਤੋਂ ਪਹਿਲਾਂ ਜੀ ਮੈਂ
ਤੇ ਬਹੁਤ ਬਹੁਤ ਚੱਲ ਚੱਲ ਚੱਲ।
ਹਾਂ, ਸਭ ਤੋਂ ਪਹਿਲਾਂ ਜੀ ਮੈਂ ਤੁਹਾਡੇ ਸਾਰਿਆਂ ਦਾ ਕਰੂੰਗੀ ਬਹੁਤ ਬਹੁਤ ਧੰਨਵਾਦ। ਆਪਣੇ ਸਬਸਕ੍ਰਾਈਬਰ ਜਿਹੜੇ ਹੋ ਗਏ ਆ, ਇਹ ਗਿਆਰਾਂ ਹਜ਼ਾਰ ਤੋਂ ਪਲੱਸ ਹੋ ਗਏ ਆ। ਜਿਨ੍ਹਾਂ ਜਿਨ੍ਹਾਂ ਨੇ ਚੈਨਲ ਨੂੰ ਸਬਸ- ਅਹ ਕੀਤਾ ਸੀ ਸਬਸਕ੍ਰਾਈਬ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਜੀ ਧੰਨਵਾਦ। ਜਿਨ੍ਹਾਂ ਨੇ ਹਾਂ ਸਾਥ ਦਿੰਦੇ ਰਹੋ।
ਤੇ ਅੱਗੇ ਤੋਂ ਵੀ ਸਾਡਾ ਸਾਥ ਦਿੰਦੇ ਰਹੋ।
ਜਿਨ੍ਹਾਂ ਨੇ ਨਹੀਂ ਕੀਤਾ ਚੈਨਲ ਨੂੰ ਸਬਸਕ੍ਰਾਈਬ, ਉਹ ਚੈਨਲ ਨੂੰ ਜ਼ਰੂਰ ਜਾ ਕੇ ਕਰੋ ਜੀ ਸਬਸਕ੍ਰਾਈਬ।
ਤੇ ਅੱਜ ਆਪਾਂ ਇਹ ਟੌਪਿਕ ਤੇ ਕਰ ਲਈਏ ਗੱਲ।
ਹੂੰ ਹਾਂ, ਆਪਾਂ ਕਰਦੇ ਹਾਂ ਗੱਲਬਾਤ, ਕਿਉਂਕਿ ਕਾ- ਕਾਫੀ ਦਿਨ ਹੋ ਗਏ ਸਾਡੇ ਤੋਂ ਵੀਡੀਓਜ਼ ਵਗੈਰਾ ਨਹੀਂ ਪੈਂਦੀਆਂ, ਬਿਜੀ ਰਹਿੰਦੇ ਥੋੜੇ ਅਸੀਂ, ਇਹ ਬਿਜੀ ਰਹਿੰਦੇ ਆ।
ਜਿੰਦ
ਪੇਮੈਂਟਾਂ ਲੈਣ ਦਾ ਟਾਈਮ ਚੱਲਣ ਦਿਆ ਨਾ, ਤੇ ਜ਼ਿਆਦਾ ਟਾਈਮ ਦੁਕਾਨ ਤੇ ਰੁਕਣਾ ਪੈਂਦਾ ਪੇਮੈਂਟਾਂ ਲੈਣ ਦਾ ਕਰਕੇ, ਸੋ ਤਾਂ ਕਰਕੇ ਕਿਸੇ ਟੌਪਿਕ ਤੇ ਵੀਡੀਓ ਨਹੀਂ ਬਣਦੀ ਪਈ।
ਤੇ ਅੱਜ ਦਾ ਟੌਪਿਕ ਅੱਜ ਦਾ ਟੌਪਿਕ ਆਪਾਂ ਰੱਖ ਲੈਂਦੇ ਆ ਜਿੰਦਗੀ ਜਿੰਦਾਬਾਦ।
ਹਾਂਜੀ, ਤੇ ਮੈਂ ਕਰਦੀ ਆ ਸ਼ੁਰੂਆਤ।
ਟਰਾਈ।
ਹਾਂ, ਟਰਾਈ, ਯਾਨੀ ਕਿ ਆਪਾਂ ਪਹਿਲੀ ਵਾਰੀ ਲੱਗੇ ਆ।
ਉਹ ਪੋਇਟਰੀ ਲਈ ਥੋੜ੍ਹੀ ਜਿਹੀ ਵਿੱਚ ਨਾ ਉਹ ਪ੍ਰੋਬਲਮ ਆਉਂਦੀ ਥੋੜ੍ਹੀ ਜਿਹੀ।
ਹਾਂ ਹਾਂ
ਉਹ ਇੱਕ ਇੱਕ ਸ਼ਾਇਰ ਨੇ ਲਿਖਿਆ ਕਿ ਖੂਬ, ਕਹਿੰਦਾ ਕਹਿੰਦਾ ਮੈਂ ਸੌਂ ਗਿਆ ਤੇ ਸੁਪਨਿਆਂ ਇੱਕ ਫਰਜ਼ ਹੈ,
ਹਾਂ, ਇੱਕ ਸ਼ਾਇਰ ਨੇ ਕਿਹਾ, ਖੂਬ ਲਿਖਿਆ, ਤੇ ਸੁਪਨਿਆਂ ਦੇ ਵਿੱਚ ਜ਼ਿੰਦਗੀ ਜ਼ਿੰਦਗੀ ਇੱਕ ਕਰਜ਼ ਹੈ,
ਜ਼ਿੰਦਗੀ ਇੱਕ ਮਰਜ਼ ਹੈ।
ਜ਼ਿੰਦਗੀ ਫਰਜ਼ ਨਿਭਾਉਂਦਿਆਂ ਲੰਘ ਜਾਂਦੀ ਹੈ
ਤੇ ਕਰਜ਼ ਚੁਕਾਉਂਦਿਆਂ ਲੰਘ ਜਾਂਦੀ ਹੈ।
ਤੇ ਮਰਜ਼ ਹੰਢਾਉਂਦਿਆਂ ਲੰਘ ਜਾਂਦੀ ਹੈ।
ਕਰਜ਼ ਮਤਲਬ ਫਰਜ਼ ਮਤਲਬ ਫਰਜ਼ ਮਤਲਬ ਵੀ ਆਪਣੀਆਂ ਜ਼ਿੰਮੇਵਾਰੀਆਂ,
ਕਰਜ਼ ਮਤਲਬ ਆਪਣੇ ਰਿਸ਼ਤਿਆਂ ਦੇ ਅਹਿਸਾਨ,
ਤੇ ਮਰਜ਼ ਮਤਲਬ ਦੁੱਖ ਤਕਲੀਫਾਂ ਸਰੀਰਕ ਤੇ ਮਾਨਸਿਕ।
ਫਿਰ ਸ਼ਾਇਰ ਕਹਿੰਦਾ ਮੈਂ ਜਾਗਿਆ ਤਾਂ ਦੇਖਿਆ।
ਫਿਰ ਫਿਰ ਉਹ ਆਂਹਦਾ ਮੇਰੀ ਅੱਖ ਖੁੱਲ੍ਹੀ, ਫਿਰ ਉਹਨੇ ਮਨ 'ਚ ਵਿਚਾਰ ਕੀਤਾ, ਫਿਰ ਆਂਹਦਾ ਮੈਂ ਜਾਗਿਆ ਤੇ ਵੇਖਿਆ ਕਿ ਫਰਜ਼ ਹੀ ਆਜ਼ਾਦ ਹੈ, ਕਿ ਕਰਜ਼ ਹੀ ਕਿ ਮਰਜ਼ ਹੀ।
ਹੂੰ ਆਬਾਦ ਹੈ, ਸਵਾਦ ਹੈ।
ਉਹ ਆਂਹਦਾ ਮੈਂ ਮਹਿਸੂਸ ਕੀਤਾ ਕਿ ਫਰਜ਼ ਨਿਭਾਉਂਦਾ ਹੀ ਇਨਸਾਨ ਆਜ਼ਾਦੀ ਮਾਣ ਸਕਦਾ ਤੇ
ਤੇ ਕਰਜ਼ ਆਪਣੇ ਰਿਸ਼ਤਿਆਂ ਦੇ ਅਹਿਸਾਨ, ਉਹਨਾਂ 'ਚ ਹੀ ਬੰਦਾ ਹੱਸਦਾ ਖੇਡਦਾ ਤੇ ਖੁਸ਼ ਹੁੰਦਾ ਵਾ।
ਤੇ ਆਬਾਦ ਰਹਿੰਦਾ।
ਹੂੰ
ਉਹਨੇ ਕਿਹਾ ਕਰਜ਼ ਹੀ ਆਬਾਦ ਹੈ। ਫਿਰ ਉਹਦਾ ਮਰਜ਼ ਹੀ ਸਵਾਦ ਹੈ। ਮਤਲਬ ਜਿਸ ਤਰ੍ਹਾਂ ਆਪਾਂ ਨੂੰ ਦੁੱਖ ਤਕਲੀਫਾਂ ਕਿਸੇ ਕਿਸਮ ਦੇ ਆਉਂਦੇ ਆ, ਮੰਨ ਲਓ ਸਰੀਰਕ ਜਾਂ ਮਾਨਸਿਕ, ਆਪਾਂ ਪਰੇਸ਼ਾਨ ਹੁੰਦੇ ਹਾਂ ਨਾ, ਉਹ ਮਾਨਸਿਕਤਾ ਦੇ ਵਿੱਚ ਆਪਾਂ ਜਦੋਂ ਉਦਾਸ ਹੁੰਦੇ ਤੇ ਆਪਾਂ ਜਾਂ ਜਾਂ ਸੈਡ ਸੀਰੀਅਲ ਕੋਈ ਆਪਾਂ ਵੇਖਦੇ ਹਾਂ ਤੇ ਉਹ ਸਕੂਨ ਆਪਾਂ ਨੂੰ ਮਿਲਦਾ ਨਾ।
ਮਾਨਸਿਕ। ਹਾਂ, ਸੈਡ Song ਕਈ ਵਾਰੀ ਸੁਣਦੇ ਹਾਂ, ਜਾਂ ਸੈਡ Song ਸੁਣਦੇ ਆ,
ਤੇ
ਬੜਾ ਆਪਣੇ ਦਿਲ ਜੇ ਨੂੰ ਹਨਾ ਸੈਡ Song touch ਹੁੰਦਾ ਕਈ ਵਾਰੀ, ਇੱਕ ਆਨੰਦ ਜਿਹਾ ਆਪਾਂ ਮਾਣਦੇ ਆ ਆਪਣੇ ਦੁੱਖਾਂ ਨੂੰ, ਦੁੱਖਾਂ 'ਚ ਹੋਰ ਦੁਖੀ ਹੁੰਦੇ ਆ ਯਾਨੀ ਕਿ ਆਪਾਂ ਨੂੰ।
ਹਾਂ ਹਾਂ ਤੇ ਆਪਣੇ ਗੁਰੂ ਸਾਹਿਬਾਨ ਤੇ ਭਗਤ ਸਾਹਿਬਾਨ
ਤੇ ਸ਼ਹੀਦਾਂ ਸਾਹਿਬਾਨਾਂ ਨੇ ਵੀ ਆਪਾਂ ਨੂੰ
ਜ਼ਿੰਦਗੀ ਨੂੰ ਚੜ੍ਹਦੀ ਕਲਾ ਨਾਲ ਜੀਣ ਵਾਸਤੇ ਦੱਸਿਆ। ਤੇ ਗੁਰਬਾਣੀ ਮੁਤਾਬਕ ਵੀ ਸੁੱਖ ਦੁੱਖ ਦੁਇ ਤਨ ਕੱਪੜੇ ਪਹਿਰੇ ਜਾਏ ਸਰੀਰ, ਤੇ ਸੁੱਖਾਂ ਦੁੱਖਾਂ 'ਚ ਵੀ ਆਪਾਂ ਚੜ੍ਹਦੀ ਕਲਾ 'ਚ ਰਹਿਣਾ।
ਹਾਂ। ਹੂੰ ਹਾਂ।
ਤੇ ਜਿਸ ਤਰ੍ਹਾਂ ਆਪਾਂ ਸੁੱਖਾਂ ਨੂੰ ਹੰਢਾਉਂਦੇ ਹਾਂ, ਉਸ ਤਰ੍ਹਾਂ ਹੀ ਦੁੱਖਾਂ 'ਚ ਵੀ ਚੜ੍ਹਦੀ ਕਲਾ 'ਚ ਰਹੀਏ ਨਾ,
ਇਸੇ ਤਰ੍ਹਾਂ ਹੀ ਚੜ੍ਹਦੀ ਕਲਾ 'ਚ ਰਹਿਣਾ ਵਾ, ਦੁੱਖਾਂ ਨੂੰ ਵੀ ਉਸੇ ਤਰ੍ਹਾਂ ਚੜ੍ਹਦੀ ਕਲਾ 'ਚ ਹੰਢਾਉਣਾ ਹੈ।
ਕਿਉਂਕਿ ਦਿਨ ਤੋਂ ਬਾਅਦ ਰਾਤ ਤੇ ਰਾਤ ਤੋਂ ਬਾਅਦ ਦਿਨ
ਫਿਰ ਇਦਾਂ ਹੀ ਦੁੱਖ ਤੋਂ ਬਾਅਦ ਸੁੱਖ,
ਤੇ ਸੁੱਖ ਤੋਂ ਬਾਅਦ ਦੁੱਖ,
ਇਹ ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਵਾ।
ਇਹ ਅਟਲ ਸੱਚ ਆ। ਤੇ ਇਹ ਆਪਾਂ ਨੂੰ ਸਵੀਕਾਰ ਕਰਕੇ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ।
ਹਾਂ, ਜ਼ਿੰਦਗੀ ਦੇ ਆਪਣੇ ਜਿੱਦਾਂ ਕਿ ਤਿੰਨ ਕਾਲ ਆ ਹਨਾ, ਉਹਦੇ ਬਾਰੇ ਦੱਸੋ।
ਤੇ ਹਾਂ, ਜਿਸ ਤਰ੍ਹਾਂ ਤਿੰਨ ਕਾਲ, ਇੱਕ ਪਾਸਟ ਬੀਤ ਚੁੱਕਾ ਭੂਤ ਨਾ, ਭੂਤਕਾਲ, ਵਰਤਮਾਨ ਕਾਲ ਤੇ ਭਵਿੱਖ ਕਾਲ।
ਹਾਂ, ਭੂਤਕਾਲ।
ਤੇ ਇਨਸਾਨ ਜ਼ਿਆਦਾਤਰ ਜਾਂ ਤੇ ਰਹਿੰਦਾ ਆਪਣੇ ਭੂਤਕਾਲ 'ਚ, ਹਨਾ, ਬੀਤੇ ਸਮੇਂ ਬਾਰੇ ਸੋਚ ਕੇ ਦੁਖੀ ਦੁਖੀ ਹੁੰਦਾ।
ਬਿਲਕੁਲ ਹਾਂ, ਬੀਤੇ ਸਮੇਂ ਬਾਰੇ ਸੋਚ ਕੇ ਦੁਖੀ ਹੁੰਦਾ ਰਹਿੰਦਾ, ਉਹ ਦੁੱਖਾਂ ਨੂੰ ਯਾਦ ਕਰਕੇ ਨਾ। ਅਕਸਰ ਸਾਡੇ ਨਾਲ ਵੀ ਕਈ ਵਾਰੀ ਇੱਦਾਂ ਹੁੰਦਾ, ਬੰਦਾ ਆਪਣੇ ਬੀਤੇ ਸਮੇਂ ਨੂੰ ਚੇਤੇ ਕਰਕੇ ਦੁਖੀ ਹੁੰਦਾ ਰਹਿੰਦਾ।
ਰੋਕ ਲਾ ਵੀਡੀਓ, ਕੋਈ ਆ ਗਿਆ ਬਾਹਰ,
ਹਾਂ, ਇੱਕੋ ਮਿੰਟ, ਕੋਈ ਬਾਹਰ ਆ ਗਿਆ। ਥੋੜੀ ਜਿਹੀ ਨਾ ਵੀਡੀਓ ਵਿੱਚ ਬੰਦ ਕਰਨੀ ਪਈ ਕਿਉਂਕਿ ਬਾਹਰ ਕੋਈ ਆ ਗਿਆ ਤਾਂ ਕਰਕੇ।
ਕਿਉਂਕਿ ਬਾਹਰ ਕੋਈ ਆ ਗਿਆ ਸੀ। ਤੇ ਆਪਣਾ ਨੇਚਰ ਆਪਾਂ ਪੰਜ ਚਾਰ ਮਿੰਟ ਦੇ ਵਿੱਚ ਵੀਡੀਓ ਬਣਾ ਕੇ ਤੇ ਆਪਾਂ ਕੰਮ ਨਿਬੇੜ ਦਿੰਦੇ ਹਾਂ।
ਹਾਂ। ਹਾਂਜੀ।
ਤੇ ਜਾਂ ਇਨਸਾਨ ਸੋਚਦਾ ਆਪਣੇ ਫਿਊਚਰ ਵਾਸਤੇ, ਫਿਊਚਰ ਮਤਲਬ ਭਵਿੱਖ।
ਹਾਂ, ਫਿਊਚਰ ਵਾਸਤੇ ਹਨਾ, ਭਵਿੱਖ ਬਾਰੇ
ਤੇ ਭਵਿੱਖ 'ਚ ਬੰਦਾ ਕਲਪਨਾ ਕਰਦਾ ਰਹਿੰਦਾ ਨਾ ਕਿਸੇ ਚੀਜ਼ ਦੀ, ਇਸ ਤਰ੍ਹਾਂ ਇਸ ਤਰ੍ਹਾਂ, ਜਾਂ ਚਿੰਤਿਤ ਹੁੰਦਾ ਰਹਿੰਦਾ ਨਾ
ਚਿੰਤਿਤ ਹੁੰਦਾ ਰਹਿੰਦਾ ਆਪ ਆਪਣੇ ਭਵਿੱਖ ਨੂੰ ਲੈ ਕੇ, ਆਪਣੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ, ਪ੍ਰੈਜੈਂਟ ਨੂੰ ਲੈ ਕੇ, ਸੌਰੀ, ਪ੍ਰੈਜੈਂਟ ਨਹੀਂ, ਫਿਊਚਰ ਫਿਊਚਰ ਹੈ ਨਾ ਮਿਸਟੇਕ।
ਫਿਊਚਰ। ਹਾਂ, ਤੇ ਹਾਲਾਂਕਿ ਇਨਸਾਨ ਦੇ ਹੱਥ ਵਿੱਚ ਸਿਰਫ ਵਰਤਮਾਨ ਆ, ਠੀਕ ਆ, ਪ੍ਰੈਜੈਂਟ ਵਿੱਚ ਹੀ ਆਪਾਂ ਕੁਛ ਕਰ ਸਕਦੇ ਨੇ।
ਹਾਂ।
ਪ੍ਰੈਜੈਂਟ ਕੀ ਆ? ਆਹ ਸਾਹ ਜਿਹੜਾ ਕਿ ਮੈਂ ਲੈਣ ਤੁਹਾਡੇ ਨਾਲ ਗੱਲ ਕਰ ਰਿਹਾ, ਇਹ
ਹਾਂ, ਗੱਲ ਕਰਦੇ ਆ ਜੋ ਆਪਾਂ ਪਿਛਲਾ ਸਾਲ ਹੈਗੇ ਉਹ ਵੀ ਆਪਣਾ ਪਾ ਹੋ ਗਿਆ, ਪਾਸਟ 'ਚ ਚੱਲ ਗਿਆ, ਭੂਤਕਾਲ ਹੋ ਗਿਆ ਉਹ।
ਉਹ ਉਹ ਆਪਣਾ ਪਾਸਟ ਚਲ ਗਿਆ, ਤੇ ਅਗਲਾ ਆਉਣ ਵਾਲਾ ਸਾਹ ਜਿਹੜਾ ਉਹ ਵੀ ਆਪਣਾ ਫਿਊਚਰ ਆ।
ਫਿਊਚਰ ਆ ਬਿਲਕੁਲ।
ਹਾਂ, ਉਹ ਇੱਕ
ਇਹੀ ਸਮਾਂ ਵਾ ਜਿਹੜਾ ਚੱਲਣ ਦਿਆ ਹਨਾ, ਜਿਹੜਾ ਆਪਾਂ ਸਾਹ ਲੈਂਦੇ ਪਏ ਆ, ਇਹ ਵਰਤਮਾਨ, ਇਹ ਪ੍ਰੈਜੈਂਟ ਆ, ਇਸੇ ਨੂੰ ਆਪਾਂ ਸਾਂਭ ਸਕਦੇ, ਇਸੇ 'ਚ ਹੀ
ਇਸ ਨੂੰ ਆਪਾਂ ਸਾਂਭ ਸਕਦੇ ਹਾਂ ਨਾ। ਹਾਂ, ਐਸੇ ਸਮੇਂ ਜੋ ਬੀਜਿਆ ਤੇ ਉਹੀ ਆਪਾਂ
ਹਮ ਕੱਟਾਂਗੇ, ਸਹੀ ਗੱਲ।
ਭਵਿੱਖ ਵਿੱਚ ਕੱਟਾਂਗੇ। ਤੇ ਬਾਕੀ ਅਗਲੇ ਪਲ ਦਾ ਪਤਾ ਕੋਈ ਨਹੀਂ, ਜਿਹਦੇ ਬਾਰੇ ਚਿੰਤਤ ਹੋ ਗਿਆ ਨਾ।
ਪਤਾ ਕੋਈ ਨਹੀਂ, ਹਾਂ। ਹਾਂ, ਆਪਾਂ ਨੂੰ ਆਪਣੇ ਫਿਊਚਰ ਨੂੰ ਲੈ ਕੇ ਚਿੰਤਿਤ ਨਹੀਂ ਹੋਣਾ ਚਾਹੀਦਾ।
ਤੇ ਜਿੰਦ ਹਾਂ, ਤੇ
ਤੇ ਜਿਹੜਾ ਆਪਣਾ ਲੰਘ ਚੁੱਕਿਆ ਪਾਸਟ, ਭੂਤਕਾਲ, ਉਹਦੇ ਆਪਾਂ ਨੂੰ ਦੁੱਖਾਂ ਨੂੰ ਦੁਖੀ ਕਰਕੇ, ਮਤਲਬ ਦੁੱਖ ਯਾਦ ਕਰਕੇ ਨਾ ਦੁਖੀ ਨਹੀਂ ਹੋਣਾ ਚਾਹੀਦਾ।
ਦੁਖੀ ਨਹੀਂ ਹੋਣਾ ਚਾਹੀਦਾ।
ਅਕਸਰ ਆਪਾਂ ਆਪਾਂ ਜਿਹੜੇ ਦੁੱਖ ਵੇਖੇ ਹੁੰਦੇ ਆ ਨਾ ਆਪਣੇ ਭੂਤਕਾਲ,
ਆਪਾਂ ਬਾਰ-ਬਾਰ ਰਿਪੀਟ ਕਰ ਕਰਕੇ ਫਿਰ ਦੁਖੀ ਹੁੰਦੇ ਰਹਿੰਦੇ ਹਾਂ।
ਦੁਖੀ ਹੁੰਦੇ ਰਹਿੰਦੇ ਆ।
ਤੇ ਇਹੀ ਸਮਾਂ ਜਿਹੜਾ ਆਪਾਂ ਸਾਂਭਣਾ ਵਾ, ਉਹ ਜਾਂ ਪਾਸਟ ਚਲ ਗਿਆ ਜਾਂ ਆਪਣਾ ਫਿਊਚਰ ਚਲ ਗਿਆ ਜਾਂ ਵਰਤਮਾਨ।
ਫਿਊਚਰ 'ਚ ਚੱਲ ਗਏ ਤੇ ਆਪਾਂ ਆਪਣੇ ਪ੍ਰੈਜੈਂਟ ਨੂੰ ਜਿਹੜਾ ਗਵਾ ਦਿੰਦੇ ਆ ਹਨਾ।
ਹਾਂ ਹਾਂ ਤੇ ਸਿਰਫ ਵਰਤਮਾਨ ਹੀ ਹੈ ਜਦੋਂ ਆਪਾਂ ਕੋਈ ਵੀ ਕੰਮ ਕਰ ਸਕਦੇ ਹਾਂ।
ਤੇ
ਵਰਤਮਾਨ ਵਿੱਚ ਬੀਜੀ ਹੋਈ ਫਸਲ ਹਨਾ ਆਪਾਂ ਮੁੜ ਕੇ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਵੱਢਾਂਗੇ।
ਹਾਂ, ਆਉਣ ਵਾਲੇ ਸਮੇਂ 'ਚ ਵੱਢਾਂਗੇ ਹਨਾ, ਚਲੋ ਆਪਾਂ।
ਕੋਈ ਵੀ ਫਸਲ ਬੋਲ ਸਕਦੇ ਹਾਂ ਆਪਾਂ ਆਪਣੇ ਜੀਵਨ ਕਰਨ ਨੂੰ ਹੀ ਹਨਾ।
ਹਾਂ, ਇਸੇ ਤਰ੍ਹਾਂ ਹੀ ਮਤਲਬ ਆਪਾਂ ਨੂੰ ਆਪਣੇ
ਤੇ ਹਰ ਉਹ ਕੰਮ ਕੀਤਾ ਜਿਹੜਾ ਆਪਾਂ ਵਰਤਮਾਨ ਵਿੱਚ ਕਰਾਂਗੇ, ਫੇਰ ਹੀ ਉਹਨੂੰ ਆਪਾਂ ਉਹਦਾ ਕੋਈ ਫਲ ਆਪਾਂ ਨੂੰ ਪ੍ਰਾਪਤ ਹੋਊਗਾ।
ਫਲ ਆਪਾਂ ਨੂੰ ਪ੍ਰਾਪਤ ਹੋਊਗਾ। ਤੇ ਜਿਹੜਾ ਆਪਣਾ ਲੰਘ ਚੁੱਕਿਆ ਹੁੰਦਾ ਪਾਸਟ, ਤੇ ਉਹਦੇ 'ਚ ਬਿਲਕੁਲ ਨਹੀਂ ਆਪਾਂ ਨੂੰ ਹਨਾ ਜਾਣਾ ਚਾਹੀਦਾ, ਆਪਾਂ ਨੂੰ ਹੁਣ ਸਿੱਖਣਾ ਚਾਹੀਦਾ ਤੇ ਹੁਣ 'ਚ ਜੀਣਾ ਚਾਹੀਦਾ।
ਉਹਨਾਂ ਤੋਂ ਸਿੱਖਣਾ ਚਾਹੀਦਾ ਕੁਛ ਆਪਾਂ ਨੂੰ। ਹਾਂ,
ਬਾਕੀ ਆਉਣ ਵਾਲਾ ਜਿਹੜਾ ਸਮਾਂ ਹੁੰਦਾ ਉਹਦੇ ਬਾਰੇ ਆਪਾਂ ਨੂੰ ਕੁਝ ਨਹੀਂ ਪਤਾ ਹੁੰਦਾ, ਉਹ ਤੇ ਵਾਹਿਗੁਰੂ ਨੂੰ ਪਤਾ ਹੁੰਦਾ ਵਾ। ਪਰ ਫਿਰ ਵੀ ਆਪਾਂ ਅੱਜ ਦੇ ਕਰਮ ਚੰਗੇ ਕਰਨੇ ਆ ਵੀ ਜਿਹੜਾ ਆਪਣਾ ਆਉਣ ਵਾਲਾ ਜਿਹੜਾ ਪਲ ਹੋਊਗਾ ਸਾਹ ਆਪਾਂ ਨੂੰ ਜੇ ਵਾਹਿਗੁਰੂ ਨੇ ਆਉਣ ਵਾਲਾ ਦਿੱਤਾ ਤੇ ਉਹ ਆਪਣਾ ਵਧੀਆ ਤੇ ਸੁੱਖ ਦਾ ਬਤੀਤ ਹੋਵੇ।
ਤੇ ਜ਼ਿੰਦਗੀ ਨੂੰ ਚੜ੍ਹਦੀ ਕਲਾ ਦੇ ਵਿੱਚ ਜਿਸ ਤਰ੍ਹਾਂ ਮੰਨ ਲਓ ਵੀ ਸਵੇਰੇ ਉੱਠੇ ਜੀ ਹਨਾ, ਸਵੇਰੇ ਟਾਈਮ ਨਾਲ ਉੱਠੋ, ਉਹਦਾ ਆਪਣੇ ਪਰਮਾਤਮਾ ਦਾ, ਆਪੋ ਆਪਣੇ ਇਸ਼ਟ ਜੋ ਵੀ ਉਹਦਾ ਨਾਮ ਸਿਮਰਨ ਕਰੋ ਹਨਾ, ਤੇ ਇਸ਼ਨਾਨ ਪਾਣੀ ਕਰਕੇ ਤੇ ਉਸ ਤੋਂ ਬਾਅਦ ਆਪਣੇ ਕੰਮ ਕਰੋ, ਟਾਈਮ ਨਾਲ ਫ੍ਰੀ ਹੋ ਹਨਾ।
ਹਾਂ, ਅੰਮ੍ਰਿਤ ਵੇਲੇ ਉੱਠੋ, ਸਿਮਰਨ ਕਰੋ ਹਨਾ, ਵਾਹਿਗੁਰੂ ਦਾ ਨਾਮ ਲਓ। ਹਾਂ। ਹਾਂ।
ਕਿਉਂਕਿ ਸਮਾਂ ਦੇ ਇਹੋ ਜਿਹੀ ਚੀਜ਼ ਆ ਜਿਹਨੂੰ ਮਤਲਬ ਅੱਗੋਂ ਵਾਲਾਂ ਤੋਂ ਪਕੜ ਲਓ ਤੇ ਉਹਨੂੰ ਤੁਸੀਂ ਸੰਭਾਲ ਸਕਦੇ ਜੇ, ਤੇ ਸਮੇਂ ਨੂੰ ਆਪਾਂ ਪਿੱਛੋਂ ਨਹੀਂ ਫੜ ਸਕਦੇ, ਸਮੇਂ ਰੇਤ ਵਾਂਗੂ ਆਪਣੇ ਹੱਥੋਂ ਨਿਕਲਦਾ ਜਾਂਦਾ।
ਹੂੰ। ਹੂੰ, ਸਹੀ ਗੱਲ।
ਤੇ ਦੂਜਿਆਂ ਦਾ ਭਲਾ ਕਰੋ ਤੇ ਨਾ ਕਿਸੇ ਨੂੰ ਮਾੜਾ ਬੋਲੋ ਹਨਾ।
ਤੇ ਨਾ ਮਾੜਾ ਕਿਸੇ ਨਾਲ ਕਰੋ।
ਹਾਂ, ਮਾੜਾ ਕਰੋ ਨਾ, ਤੇ ਵਾਧੂ ਦਾ ਭਾਰ ਨਾ ਚੁੱਕੀ ਫਿਰੋ ਹਨਾ, ਚਿੰਤਾ ਦਾ, ਪਰੇਸ਼ਾਨੀਆਂ ਦਾ।
ਤੇ ਨਾ ਮਾੜਾ ਚਿੰਤਾ ਦਾ।
ਤੇ ਨਿਡਰ ਹੋ ਕੇ ਜੀਓ, ਨਿਰਭਉ ਜੀਓ ਤੇ ਚੜ੍ਹਦੀ ਕਲਾ 'ਚ ਰਹੋ।
ਨਿਰਭਉ ਹੋ ਜੀ। ਹਾਂ,
ਤੇ ਅੱਗੇ ਜ਼ਿੰਦਗੀ ਜ਼ਿੰਦਗੀ ਜਿੰਦਾਬਾਦ ਹੋਣੀ ਚਾਹੀਦੀ ਆ।
ਜਿੰਦਾਬਾਦ ਹੈ। ਹਾਂ ਹਾਂ, ਜ਼ਿੰਦਗੀ ਜਿੰਦਾਬਾਦ ਹੋਣੀ ਚਾਹੀਦੀ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਮਤਲਬ ਵਧੀਆ ਲੱਗੇ,
ਤੇ ਜਰੂਰ ਕਮੈਂਟ ਕਰਕੇ ਆਪਣੇ ਪਿਆਰੇ ਪਿਆਰੇ ਦੱਸਿਓ, ਕੋਸ਼ਿਸ਼ ਕਰਿਆ ਕਰਾਂਗੇ ਕੁਝ ਨਾ ਕੁਝ ਆਪਾਂ ਤੁਹਾਡੇ ਨਾਲ ਡਿਸਕਸ ਕਰ ਸਕੀਏ ਹਨਾ, ਕਿਉਂਕਿ ਕਾਫੀ ਦਿਨ ਹੋ ਗਏ ਕੋਈ ਵੀਡੀਓਜ਼ ਵਗੈਰਾ ਨਹੀਂ ਪੈਂਦੀ।
ਹਾਂ ਹਾਂ,
ਤੁਹਾਨੂੰ ਦੱਸਿਆ ਜਿੱਦਾਂ ਕਿ ਹਰਦੀਪ ਬਿਜੀ ਚੱਲਦੇ ਪਏ ਸੀ ਤਦ ਕਰਕੇ, ਤੇ ਫਿਰ ਮੇਰੇ ਤੋਂ ਕੱਲੀ ਤੋਂ।
ਤੇ ਆਪਣਾ ਮਕਸਦ ਵੀ ਹੁੰਦਾ ਕੋਈ ਗੱਲ ਮਤਲਬ ਫਾਲਤੂ ਗੱਲਾਂ ਨਾਲ ਕੋਈ ਮਤਲਬ ਵਧੀਆ ਗੱਲ ਕੀਤੀ ਜਾਵੇ।
ਹਾਂ ਹਾਂ, ਬਾਕੀ ਆਪੋ ਆਪਣਾ ਹੁੰਦਾ, ਕੋਈ ਕਿਸ ਤਰ੍ਹਾਂ ਦੀਆਂ ਵੀਡੀਓ ਪਾਉਂਦਾ, ਕੋਈ ਕਿਸ ਤਰ੍ਹਾਂ ਦਾ, ਆਪੋ ਆਪਣਾ ਆਪਣਾ ਨੇਚਰ ਹੁੰਦਾ ਹੈ ਨਾ ਸਾਰਿਆਂ ਦਾ।
ਤੇ ਹੂੰ
ਤੇ ਅਸੀਂ ਪਹਿਲਾਂ ਮੈਂ ਡੇਲੀ ਵਲੋਗ ਪਾਉਂਦੀ ਹਾਂ, ਹੁਣ ਮੇਰੇ ਤੋਂ ਚਲੋ ਨਹੀਂ ਪਾਉਂਦੇ। ਚਲੋ ਫਿਰ ਉਸ ਤੋਂ ਬਾਅਦ ਆਪਾਂ ਵੀਡੀਓਜ਼ ਜਿਹੜੀਆਂ ਇੱਕ ਦੋ ਟੌਪਿਕ ਤੇ ਪਾਈਆਂ, ਤੁਸੀਂ ਸਾਰਿਆਂ ਨੇ ਪਸੰਦ ਕੀਤੀਆਂ, ਬਹੁਤ ਸੋਹਣੇ ਕਮੈਂਟ ਕੀਤੇ।
ਲਾਈਵ ਵਿੱਚ ਵੀ ਆਪਾਂ ਟੌਪਿਕ ਕੋਈ ਨਾ ਕੋਈ ਰੱਖਦੇ ਹੁੰਦੇ ਆ।
ਹਾਂ,
ਤੇ ਬਾਕੀ ਮੇਰੇ ਗਲੇ ਦਾ ਆਪਰੇਟ ਹੋਇਆ, ਉਹਦਾ ਕਰਕੇ ਮੈਨੂੰ ਪਰੇਸ਼ਾਨੀ ਹੁੰਦੀ ਥੋੜ੍ਹਾ ਬੋਲਣ 'ਚ।
ਥੋੜਾ ਪਰੇਸ਼ਾਨੀ ਹੋ ਜਾਂਦੀ।
ਪਹਿਲਾਂ ਵੀ ਪਰੇਸ਼ਾਨੀ ਕਰਕੇ ਆਪਰੇਟ ਕਰਾਇਆ ਸੀ, ਤੇ ਪਰ
ਹੁਣ ਵੀ ਥੋੜਾ ਮਤਲਬ ਇਹ ਆ ਪਰੇਸ਼ਾਨੀ ਹੁਣ ਬੋਲਣ 'ਚ ਤੇ ਇੰਨੀ ਨਹੀਂ ਹੁੰਦੀ, ਵੈਸੇ ਦਿੱਕਤ ਨਹੀਂ ਇੰਨੀ ਬੋਲਣ 'ਚ ਆਉਂਦੀ, ਆਵਾਜ਼ 'ਚ ਭਾਰੀਪਣ ਥੋੜਾ ਇਹਨਾਂ ਦੀ 'ਚ ਰਹਿੰਦਾ ਵਾ।
ਮਤਲਬ ਆਵਾਜ਼ ਸਾਫ਼ ਨਹੀਂ ਆਉਣੀ। ਹੂੰ
ਇਹ ਆਪਾਂ ਆਪਰੇਟ ਵੀ ਇਹਨਾਂ ਦੇ ਗਲੇ ਦਾ ਕਰਵਾਇਆ ਵਾ, ਤੇ ਪਰ ਫਿਰ ਵੀ ਥੋੜਾ ਬਹੁਤ ਨਾ ਆਵਾਜ਼ 'ਚ ਭਾਰੀਪਣ ਰਹਿੰਦਾ ਵਾ। ਉਹ ਥੋੜਾ ਹੁਣ ਵੈਸੇ ਮੈਡੀਸਨ ਵਗੈਰਾ ਲੈਂਦੇ ਪਏ, ਦੇਖਦੇ ਆ ਉਹ ਹਟਦਾ ਤੇ ਨਹੀਂ ਹਟਦਾ, ਨਾ ਵੀ ਹਟੂਗਾ ਤੇ ਬਸ ਇਹੋ ਹੀ ਅਸੀਂ ਐਨੇ ਮੈਂ ਤੇ ਆਨੀ ਹੁੰਦੀ ਵੀ ਵਾਹਿਗੁਰੂ ਠੀਕ ਠਾਕ ਚਲੋ ਇਹ ਰਹਿਣ, ਗਲੇ ਨੂੰ ਕੋਈ ਪ੍ਰੋਬਲਮ ਆਵਾਜ਼ ਦੀ ਤੇ ਕੋਈ ਗੱਲ ਨਹੀਂ ਹਨਾ।
ਤੇ ਆਪਣੀ ਕੋਸ਼ਿਸ਼ ਇਹੀ ਆ ਵੀ ਆਪਾਂ ਕੁਝ ਵਧੀਆ ਵਧੀਆ ਟੌਪਿਕ ਰੱਖ ਕੇ ਗੱਲ ਕਰੀਏ।
ਗੱਲ ਕਰੀਏ ਕਿਉਂਕਿ ਸਾਨੂੰ ਵੀ ਵਧੀਆ ਲੱਗਦਾ ਵਾ ਤੁਹਾਡੇ ਨਾਲ।
ਤੇ ਤੇ ਅਸੀਂ ਵੀ ਚਾਹੁੰਦੇ ਹਾਂ ਸਾਡੇ ਜਿਹੜੇ ਸਰੋਤੇ ਵੀ ਵਧੀਆ ਹੋਣ ਸੁਣਨ ਵਾਲੇ।
ਹਾਂ ਹਾਂ।
ਤੇ ਬਾਕੀ ਜੇ ਵਧੀਆ ਲੱਗਦਾ ਸ਼ੇਅਰ ਕਰਿਓ। ਤੇ ਤੁਹਾਡਾ
ਹਾਂ, ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਤੁਸੀਂ ਬਹੁਤ ਆਪਣੀ ਬਹੁਤ ਸੋਹਣੇ ਆਪਣੇ ਮਤਲਬ
ਮੈਂ ਵੀ ਆਪਣੇ ਜਿੰਨੇ ਕੁ ਸਰੋਤੇ ਵਧੀਆ ਵਾ ਸਾਰੇ ਹੀ ਪੋਜ਼ੀਟਿਵ ਕਮੈਂਟ ਕਰਦੇ ਸਾਰੇ ਹਨਾ।
ਸਾਰੇ ਵਧੀਆ ਨਾਲ ਜੁੜੇ ਆ, ਪੋਜ਼ੀਟਿਵ ਹੀ ਸਾਰੇ ਕਮੈਂਟ ਕਰਦੇ, ਜਿੰਨੇ ਕੁ ਵੀ ਕਮੈਂਟ ਹੁੰਦੇ ਸਾਰੇ ਪੋਜ਼ੀਟਿਵ ਹੁੰਦੇ ਜਿਹੜੇ ਕਮੈਂਟ ਕਰਦੇ ਉਹਨਾਂ ਦਾ ਖਾਸ ਤੌਰ ਤੇ ਮੈਂ ਧੰਨਵਾਦ ਕਰਦੀ ਹਾਂ। ਤੇ ਹੁਣ ਤੱਕ ਤੁਸੀਂ ਆਪਣੀ ਬੜੀ ਵਧੀਆ ਸਪੋਰਟ ਕੀਤੀ ਆ ਤੇ ਅੱਗੇ ਵੀ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ।
ਤੇ ਹਾਂ, ਕਮੀਆਂ ਖਾਮੀਆਂ ਜਿਹੜੀਆਂ ਸਾਡੀਆਂ ਹੁੰਦੀਆਂ ਦੱਸੋ ਜ਼ਰੂਰ।
ਜ਼ਰੂਰ ਦੱਸਿਆ ਕਰੋ ਜੇ ਕਿਸੇ ਨੂੰ ਹਨਾ ਮਤਲਬ ਕਿਸੇ ਗੱਲੋਂ ਕੋਈ ਲੱਗਦਾ ਵਾ ਆਹ ਚੀਜ਼ ਇੱਥੋਂ ਨਹੀਂ ਸਹੀ ਜਾਂ ਕਿੱਦਾਂ ਵੀ ਆ, ਤੇ ਕਮੈਂਟ ਕਰਕੇ ਸਾਨੂੰ ਦੱਸ ਸਕਦਾ।
ਹੂੰ।
ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਅੱਗੇ ਤੋਂ ਜਿਹੜੀ ਚੀਜ਼, ਕਿਉਂਕਿ ਜਦੋਂ ਮੈਂ ਨਵਾਂ ਨਵਾਂ ਚੈਨਲ ਬਣਾਇਆ ਸੀ, ਬੜੀਆਂ ਚੀਜ਼ਾਂ ਮੈਨੂੰ ਨਹੀਂ ਪਤਾ ਹੁੰਦੀਆਂ, ਕੁਝ ਮੇਰੀਆਂ ਭੈਣਾਂ ਮੈਨੂੰ ਦੱਸ ਦਿੰਦੀਆਂ ਹੁੰਦੀਆਂ ਸੀ ਮੈਸੇਜ ਤੇ ਇਦਾਂ ਕਰੋ ਇਦਾਂ।
ਤੇ ਨਾਰਮਲੀ ਮਤਲਬ ਅਸੀਂ ਲਾਈਵ ਵਗੈਰਾ ਵੀ ਕੋਸ਼ਿਸ਼ ਕਰੀਦੀ ਵੀ ਮਤਲਬ ਗੁਰਦੁਆਰਾ ਸਾਹਿਬਾਨ ਤੇ ਹਿਸਟੋਰੀਕਲ ਪਲੇਸ ਤੇ ਕੋਈ ਬਣਾਈਏ।
ਕਿਸੇ ਟੌਪਿਕ ਤੇ ਬਣਾਉਂਦੇ ਆ। ਹਾਂ।
ਠੀਕ ਆ, ਤੇ ਸਾਥ ਦਿਓ, ਬਹੁਤ ਬਹੁਤ ਧੰਨਵਾਦ। ਇਹ ਜ਼ਿੰਦਗੀ ਇੱਕ ਵਾਰੀ ਫੇਰ ਜਿੰਦਾਬਾਦ।
ਜ਼ਿੰਦਗੀ। ਓਕੇ ਜੀ, thank you ਜੀ ਸਾਰਿਆਂ।